ਸੁਕਟਲ ਗੁਰ ਸੇਵੀ ਹੈ ਪਹਿਨ ਸ ਸਹਜੇ ਸੋਭਾਏ ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਓਵ ਸਿਫਤੁ ਖਸਮ ਦੀ ਨੂਰ ਅਰਸਹੁ ਕੁਰਸਹੁ ਝਟੀਐ ਤੁਧ ਡਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸਚਾ ਪਾਤਿ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਏ ਸਬਨਾਂ ਦਾਵੇ ਸਜਣ ਸਚਾ ਪਾਤਿ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਏ ਸਭ ਨੰਦਾਵੇਂ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਲਾ ਚੌਥਾ ਸ਼ੰਤ ਕਰ ਪਹਿਲਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਸਤਿਗੁਰ ਪ੍ਰਖ ਮਿਲਾਏ ਆਵਗਣ ਵਿਕਣਾ ਗੋਣ ਰਵਾ ਬਾਲ ਰਾਮ ਜੀਓ ਹਰ ਹਰ ਨਾਮ ਧਿਆਏ ਗੁਰਬਾਣੀ ਨਿਤ ਨਿਤ ਚਾਵਾ ਬਾਲ ਰਾਮ ਜੀਓ ਸਤ ਗੁਰ ਪੁਰਖ ਮਿਲਾਏ ਅਵਗਣ ਵਿਕਣਾ ਗੁਣ ਰਵਾਲ ਬਾਲ RAM ਜਿਓ ਹਰ ਹਰ ਨਾਮ ਧਿਆਏ ਗੁਰ ਬਾਣੀ ਨਿਤ ਨਿਤ ਚਾ ਨੀ ਸਦ ਮੀਠੇ ਲਾਗੇ ਪਾਪ ਵਿਕਾਰ ਗਵਾਇਆ ਹਮਰੋਗ ਗਿਆ ਭਾ ਭਾਗਾ ਸਹਿਜ ਸਹਿਜ ਮਿਲਾਇਆ ਕਾਇਆ ਸੇਜ ਗੁਰ ਸਬਦ ਸੁਖਾਲੇ ਗਿਆਨ ਤਤ ਕਰ ਭੋਗ ਅਨ ਦਿਨ ਸੁਖ ਮਾਣੇ ਨਤਰ ਲਿਆ ਨਾਨਕ ਤੁਰ ਸੰਗੋ ਗੋ ਸਤ ਸੰਤੋਖ ਕਰ ਪਾ ਕੁਰਮ ਕੁਰ ਮਾਈ ਆਇਆ ਬਲਰਾਮ ਜਿਓ ਸੰਤ ਜਨਾ ਕਰ ਮੇਲ ਗੁਰ ਬਾਣੀ ਗਾਵਈਆ ਬਲਰਾਮ ਜਿਓ ਬਾਣੀ ਗੁਰ ਗਾਏ ਪਰਮ ਗਤ ਪਾਏ ਪੰਚ ਮਿਲੇ ਸੋਹਾਇਆ ਗਾਇਆ ਕਰੋਦ ਮਮਤਾ ਤਨ ਨਾਠੇ ਪਾਖੰਡ ਪਰਮ ਗਵਾਇਆ ਮੈਂ ਪੀਰ ਗਈ ਸੁਖ ਪਾਇਆ ਅਰੋਗਤ ਭਏ ਸਰੀਰ ਗੁਰ ਪਰਸਾਦਿ ਬ੍ਰਹਮ ਪਛਾਤਾ ਨਾਨਕ ਗੁਣੀ ਗਹਿਰਾ ਮਨ ਮੁਖ ਵਿਛੜੀ ਦੂਰ ਮਹਿਲ ਨਾ ਪਾਏ ਬਾਲ ਗਏ ਬਾਲ ਰਾਮ ਜਿਓ ਅੰਤਰ ਮਮਤਾ ਕੋਰ ਕੋੜ ਵਿਹਾਜ ਕੋੜ ਲਈ ਵਾਲ ਰਾਮ ਜਿਓ ਕੋੜ ਕਪਟ ਕਮਾਵੇ ਮਹਾ ਦੁਖ ਪਾਵੇ ਵਿਣ ਸਤਿ ਗੁਰ ਮਗਨਾ ਪਾਇਆ ਉਜੜ ਪੰਥ ਪਰਮਗਾਵਰੀ ਕੇਨ ਕੇਨ ਤੱਕ ਖਾਇਆ ਆਪੇ ਦਇਆ ਕਰੇ ਪ੍ਰਭ ਦਾਤਾ ਸਤ ਗੁਰ ਪੁਰਖ ਮਿਲਾਏ ਜਨਮ ਜਨਮ ਕੇ ਵਿਛੜੇ ਜਨ ਮਿਲੇ ਨਾਨਕ ਸਹਿਜ ਸੁਭਾਏ ਆਇ ਲਗਣ ਗੜਾਏ ਹਿਰਦੈ ਧਨ ਓਮਾਹੀਆ ਬਾਲ ਰਾਮ ਜਿਓ ਪੰਡਤ ਪਾੰਦੇ ਆਣ ਪਤੇ ਬਹਿਵਾ ਚਾਹੀਆ ਬਾਲ ਰਾਮ ਜੀਓ ਪਤੀ ਵਾਚਾਈ ਮਨ ਵਜੀਵਦਾਏ ਜਬ ਸਾਜਨ ਸੁਣੇ ਘਰੇ ਆਏ ਗਉਣੇਗੇ ਅੰਨੇ ਬਹਿ ਮਤਾ ਪਕਾਇਆ ਹਰੇ ਤਤ ਦਿਵਾਏ ਵਾਰ ਪਾਇਆ ਪੁਰਖ ਅਗੰਮ ਅਗੋਚਰ ਸਾਧ ਨਾਵ ਤਨ ਬਾਲ ਸਖਾਈ ਨਾਨਕ ਕਿਰਪਾ ਕਰ ਕੇ ਮਿਲ ਵਿਛੜ ਕਦ ਨ ਜਾਇਂ ਵਰ ਪਾਇਆ ਪੁਰਖ ਅਗੰਮ ਅਗੋਚਰ ਸਾਧ ਨਵਤਨ ਬਾਲ ਸਖਾਈਂ ਨਾਨਕ ਕਿਰਪਾ ਕਰ ਕੈ ਮੇਲੇ ਵਿਛੜ ਕਦੇ ਨ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਸੋਹੀ ਮਹੱਲਾ ਚੌਥਾ ਸ਼ੰਤ ਕਰ ਪਹਿਲਾ ਇਕ ਓੰਕਾਰ ਸਤ ਗੁਰ ਪ੍ਰਸਾਦ ਸਤ ਗੁਰ ਪੁਰਖ ਮਿਲਾਏ ਅਵਗਣ ਵਿਕਣਾ ਗੁਣ ਰਵਾ ਬਾਲਰਾਮ ਜੀਓ ਹਰ ਹਰ ਨਾਮ ਧਿਆਏ ਗੁਰ ਬਾਣੀ ਨਿਤ ਨਿਤ ਚਾਵ ਬਾਲਰਾਮ ਜੀਓ